ਜਿਵੇਂ ਇੱਕ ਰਾਜਾ ਬਹੁਤ ਬੜੀ ਇੱਕ ਸਲਤਨਤ ਬਣਾਉਂਦਾ ਹੈ, ਰਾਜ ਬਣਾਉਂਦਾ, ਬੜੇ ਮਹਿਲ ਬਣਾਉਂਦਾ ਵੀ ਮੇਰੇ ਪੁੱਤ ਪੋਤੇ ਰਾਜ ਕਰਨਗੇ, ਗਾਹਾਂ ਗਾਹਾਂ ਉਹਨਾਂ ਦੇ ਵੀ ਪੋਤੇ ਰਾਜ ਕਰਨਗੇ। ਦੇਖੋ ਬਣਾਇਆ ਹੋਇਆ ਲਾਲ ਕਿਲ੍ਹਾ ਕਦੋਂ ਬਣਾਇਆ, ਹੁਣ ਤੇ ਖੜਾ। ਜੇ ਉਹੀ ਖਾਨਦਾਨ ਹੁੰਦਾ ਕਾਇ ਪੁਸ਼ਤਾਂ ਹੋ ਜਾਂਦੀਆਂ ਰਾਜ ਕਰਦਾ। ਉਹਨੂੰ ਕੀ ਪਤਾ ਸੀ ਮੇਰੇ ਪਿੱਛੋਂ ਕੀ ਹੋਣਾ, ਕਿੰਨਾ ਚਿਰ ਸਾਡੀ ਹਕੂਮਤ ਰਹਿਣੀ ਹੈ। ਪਰ ਇਹਨਾਂ ਦੀ ਹਕੂਮਤ ਜੋ ਚੱਲਦੀ ਹੈ ਉਵੇਂ, ਇਹ ਹਕੂਮਤ ਧਰਮ ਦੀ ਹਕੂਮਤ ਉਵੇਂ ਚੱਲਦੀ ਹੈ, ਪੁਜਾਰੀ ਉਵੇਂ ਚੱਲਦੇ ਨੇ, ਇਹ ਦੂਏ ਸੰਸਾਰੀ ਰਾਜ ਬਦਲ ਜਾਂਦੇ ਨੇ, ਇਹ ਪੂਜਾ ਉਵੇਂ ਹੀ ਚੱਲਦੀ ਹੈ, ਚੜਾਵਾ ਚੱਲਦਾ ਉਵੇਂ ਹੀ ਝੂਠ ਦਾ।
ਇਹਨਾਂ ਦੀ ਸਲਤਨਤ ਚੱਲਦੀ ਹੈ,
ਇਹਨਾਂ ਦੀ ਸਲਤਨਤ ਉਵੇਂ ਚੱਲਦੀ ਹੈ ਝੂਠ ਦੀ, ਰਾਜਿਆਂ ਦੀ ਝੂਠ ਦੀ ਸਲਤਨਤ ਜਿਹੜੀ ਪਰਜਾ ਦੇ ਨਾਲ ਸੰਬੰਧਿਤ ਹੈ ਉਹ ਬਦਲ ਜਾਂਦੀ ਹੈ। ਉਦੋਂ ਦਾ ਰਾਜੇ ਤੋਂ ਦੁਖੀ ਹੋ ਗਏ ਲੋਕ, ਇਹਨਾਂ ਤੋਂ ਦੁਖੀ ਹੋਏ ਹੀ ਨਹੀਂ। ਇਹ ਹੈ ਦੁਬਿਧਾ, ਦੁਬਿਧਾ ਹੈ, ਦੋ ਪ੍ਰਕਾਰ ਦੀ ਸੋਚ ਹੈ ਸਾਡੀ, ਕਿਤੇ ਸਰੀਰ ਮੂਹਰੇ ਹੈ, ਕਿਤੇ ਆਤਮਾ ਮੂਹਰੇ ਹੈ। ਇਹੀ ਨਹੀਂ ਸਮਝ ਆਉਂਦੀ ਲੋਕਾਂ ਨੂੰ ਵੀ ਮੂਹਰੇ ਕਿਹਨੂੰ ਕਰੀਏ, ਸਰੀਰ ਨੂੰ ਕਰੀਏ ਕਿ ਆਤਮਾ ਨੂੰ ਕਰੀਏ। ਭੋਗ ਪਾਉਂਦੇ ਨੇ, ਆਤਮਾ ਦੀ ਅਰਦਾਸ ਕਰਦੇ ਨੇ, ਫੋਟੋ ਮੂਹਰੇ ਰੱਖੀ ਹੋਈ ਹੈ। ਆਤਮਾ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਹੈ, ਪਰ ਰੱਖੀ ਮੂਹਰੇ ਫੋਟੋ ਹੈ ਮਾਇਆ ਦੀ, ਜਿਹਦਾ ਸੰਸਕਾਰ ਕਰਿਆ ਹੈ। ਕੀ ਸੰਸਾਰ ਪਾਗਲਾਂ ਦਾ ਭਰਿਆ ਹੋਇਆ ਨਹੀਂ ਹੈ?
ਰਾਗ ਗਉੜੀ ਚੇਤੀ, ਬਾਣੀ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵਾ ਪਾਹਣ ਤਾਰੀਅਲੇ, RAM ਕਹਿਤ ਜਨ ਕਸ ਨ ਤਰੇ। ਰਹਾਉ। ਤਾਰੀ ਲੈ ਗਣਕਾ ਬਿਨ ਰੂਪ ਕੁਬਜਾ, ਬਿਆਧ ਅਜਾਮਲ ਤਾਰੀਅਲੇ। ਚਰਨ ਬਦਕ ਜਨ ਤੇਉ ਮੁਕਤ ਭਏ, ਹਉ ਬਲ ਬਲ ਜਿਨ ਰਾਮ ਕਹੇ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇਊ ਤਰੇ। ਦੇਵਾ ਪਾਹਨ ਤਾਰੀਅਲੇ, RAM ਕਹਿਤ ਜਨ ਕਸ ਨ ਤਰੇ।
ਦੇਵਾ ਪਾਹਨ ਤਾਰੀਅਲੇ, ਇਹਨਾਂ ਨੇ ਕਹਾਣੀ ਬਣਾਈ ਹੋਈ ਹੈ ਵੀ ਜਿਹੜਾ ਰਾਮਚੰਦਰ ਹੈ ਨਾ, ਉਹ ਉਹਦੇ ਨਾਲ ਪੱਥਰ ਉਤਰ ਗਏ, ਜਿਹੜੇ ਪੁਲ ਲਾਤਾ ਲੰਕਾ ਦਾ। ਉਹ ਤਾਂ ਰਾਮ ਜਿਹੜੇ ਪੱਥਰ ਨੂੰ ਸੁੱਟ ਦਿੰਦਾ ਸੀ, ਇਹਨਾਂ ਨੇ ਕਿਹਾ ਉਹ ਡੁੱਬ ਜਾਂਦਾ ਸੀ। ਜਿਹੜਾ ਹਨੂਮਾਨ ਪੱਥਰ ਸੁੱਟਦਾ ਸੀ ਉਹ ਤਰਦਾ ਸੀ। ਇਹੋ ਜਿਹੀ ਇਹਨਾਂ ਨੇ ਕਹਾਣੀਆਂ ਬਣਾਈਆਂ ਨੇ। ਕਹਾਣੀਆਂ ਤਾਂ ਨਹੀਂ ਬਣਾਈਆਂ, ਯਾਨੀ ਗੱਲ ਤਾਂ ਉਹਨਾਂ ਨੇ ਹੋਰ ਕਹੀ ਸੀ, ਇਹਨਾਂ ਨੇ ਸੱਚੀ ਮੁੱਚੀ ਦੇ ਪੱਥਰ ਬਣਾ ਲਏ। ਪੱਥਰ ਤਾਂ ਹੈਗਾ ਅਸਲ 'ਚ ਮਨ, ਜਿਹਨੂੰ ਉਹਦਾ ਮੂਲ ਤਿਆਗ ਦੇਵੇ ਉਹ ਡੁੱਬਿਆ ਹੋਇਆ ਹੀ ਹੈ। ਜਿਹੜਾ ਖੋਟਾ ਹੈ ਜੀਵ, ਜਦੋਂ ਖੋਟਾ ਦਰਗਾਹ ਦੇ ਵਿੱਚ ਗਿਆ ਤੇ ਬਾਹਰ ਸੁੱਟ ਦਿੱਤਾ ਤੇ ਡੁੱਬ ਗਿਆ ਉਹ ਭਵ ਸਾਗਰ 'ਚ। ਖੋਟੇ ਸੱਟੀਆਂ ਨਾ ਬਾਰ ਬਾਰ, ਜਿਹਨੇ ਰਾਮ ਨੇ ਆਪਣੇ ਹੱਥੋਂ ਸੁੱਟਤਾ, ਜਿਹਨੂੰ ਪਰੇ ਕਰਤਾ, ਤਾਂ ਉਹਨੇ ਤਾਂ ਡੁੱਬਣਾ ਹੀ ਹੈ ਭਵ ਸਾਗਰ 'ਚ।
ਬਾਹਰ ਬਾਹਰ
ਭਵ ਸਾਗਰ 'ਚ ਕੀ ਡੁੱਬਣਾ? ਸਰੀਰ 'ਚ ਡੁੱਬਿਆ ਹੋਇਆ, ਲੱਭਦਾ ਨਹੀਂ। ਹੁਣ ਮੰਨ ਗਈ ਸਰੀਰ 'ਚ ਐਸਾ ਮਾਇਆ ਦੇ ਵਿੱਚ ਡੁੱਬਿਆ ਹੈ, ਹੁਣ ਇਹਦੀ ਹੋਂਦ ਹੈ ਨਹੀਂ, ਸਰੀਰ ਦੀ ਹੋਂਦ ਹੈਗੀ ਹੈ। ਸਰੀਰ ਕਰਕੇ ਦੁਨੀਆ ਜਾਣਦੀ ਹੈ, ਆਤਮਾ ਕਰਕੇ ਕੋਈ ਨਹੀਂ ਜਾਣਦਾ ਇਹਨੂੰ। ਸਰੀਰ ਦਾ ਹੀ ਨਾਂ ਹੈ, ਸਰੀਰ ਦਾ ਹੀ ਰੰਗ ਹੈ, ਸਰੀਰ ਦਾ ਹੀ ਰੂਪ ਹੈ। ਸਰੀਰ ਕਰਕੇ ਇਹਦੀ ਲੰਬਾਈ ਹੈ, ਸਰੀਰ ਕਰਕੇ ਇਹਦੀ ਤਾਕਤ ਹੈ, ਸਰੀਰ ਨਾਲ ਹੀ ਸਭ ਕੁਝ ਹੈ।
ਪਛਾਣੀ ਸਰੀਰ ਕਰਕੇ।
ਪਹਿਚਾਣੇ ਸਰੀਰ ਕਰਕੇ ਹੈ। ਜਿੰਨਾ ਚਿਰ ਸਰੀਰ ਹੈ ਓਨਾ ਚਿਰ ਕਾਗਜ਼ਾਂ 'ਚ ਨਾਂ ਹੈ, ਮਾਲਕੀ ਹੈ, ਸੰਸਾਰ ਦੇ 'ਚ ਹਿੱਸਾ ਹੈ ਇਹਦਾ। ਜਦ ਸਰੀਰ ਆਤਮਾ ਵੈਸੇ ਆਤਮਾ ਕਰਕੇ ਸਭ ਕੁਛ, ਜੇ ਆਤਮਾ ਸਰੀਰ ਚੋਂ ਨਿਕਲ ਗਈ ਫਿਰ ਕੱਟ ਦਿੰਦੇ ਲੋਕ। ਹੁਣ ਆਤਮਾ ਕਰਕੇ ਪਛਾਣ ਹੈ ਕਿ ਸਰੀਰ ਕਰਕੇ ਪਛਾਣ ਹੈ?
ਆਤਮਾ ਕਰਕੇ।
ਇੱਥੇ ਹੀ ਅਸਲ ਦੇ ਵਿੱਚ ਲੋਕ ਫਸੇ ਹੋਏ ਨੇ। ਅਸਲ ਪਛਾਣ ਆਤਮਾ ਕਰਕੇ ਹੈ, ਵੈਸੇ ਸਰੀਰ ਕਰਕੇ ਹੈ। ਸਰੀਰ ਹੈਗਾ, ਆਤਮਾ ਹੈ ਨਹੀਂ, ਰੱਖਿਆ ਹੋਇਆ ਸਰੀਰ ਹੈ। ਕਲੀ ਡਿਕਲੇਅਰ ਹੋ ਗਿਆ ਵੀ ਇਹ ਡੈੱਡ ਬਾਡੀ ਹੈ, ਕਾਗਜ਼ਾਂ 'ਚ ਉਹਨੂੰ ਜਦੇ ਕੱਟਿਆ ਜਾਣਾ। ਸੰਸਾਰ 'ਚ ਹਿੱਸਾ ਜਦੇ ਨਹੀਂ ਰਹਿਣਾ, ਰਾਸ਼ਨ ਜਦੇ ਬੰਦ ਹੋ ਜਾਣਾ, ਕਾਰਡ 'ਚ ਉਹਨੂੰ ਕੱਟਿਆ ਜਾਣਾ, ਕੋਈ ਹਿੱਸਾ ਨਹੀਂ ਰਾਸ਼ਨ ਜਾਂ ਉਹਨੇ ਖਾਣਾ ਹੀ ਨਹੀਂ, ਰਾਸ਼ਨ ਦੇ ਹਿੱਸਾ ਹੋਵੇ ਵੀ ਕੀ। ਜ਼ਮੀਨ ਦੀ ਮਾਲਕੀ 'ਚੋਂ ਨਾ ਕੱਟਿਆ ਜਾਣਾ, ਬੈਂਕਾਂ 'ਚੋਂ ਨਾ ਕੱਟਿਆ ਜਾਣਾ, ਆਤਮਾ ਕਰਕੇ। ਵੈਸੇ ਫੋਟੋ ਸਰੀਰ ਦੀ ਹੈ, ਬੈਂਕ ਜਿਹੜੀ ਫੋਟੋ ਹੈ ਨਾ ਉਹ ਤਾਂ ਸਰੀਰ ਦੀ ਹੈ। ਗੱਲਬਾਤ ਸਾਰੀ ਇੱਥੇ ਫਸਿਆ ਹੋਇਆ ਸੰਸਾਰ ਸਾਰਾ ਹੀ। ਵੀ ਜੇ ਤੁਸੀਂ ਆਤਮਾ ਕਰਕੇ ਇਹਨੂੰ ਇਹਦਾ ਹੁਣ ਦੇਖਦੇ ਵੀ ਆਤਮਾ ਹੈ ਨਹੀਂ, ਨਾ ਕੱਢਦੇ ਹੋ, ਫਿਰ ਫੋਟੋ ਆਤਮਾ ਦੀ ਕਾਹਤੇ ਨਹੀਂ ਲਾਈ ਬਈ ਬੈਂਕ 'ਚ? ਆਤਮਾ ਦੀ ਲਾਉਂਦੇ ਫੋਟੋ ਵੀ ਉਹ ਤਾਂ ਬਈ ਹੁਣ ਹੈ ਨਹੀਂ ਆਤਮਾ, ਤੇ ਸਰੀਰ ਦਾ ਕੀ ਹੈ? ਇਹ ਹੈ ਦੁਬਿਧਾ। ਦੁਬਿਧਾ ਹੈ, ਦੋ ਪ੍ਰਕਾਰ ਦੀ ਸੋਚ ਹੈ ਸਾਡੀ, ਕਿਤੇ ਸਰੀਰ ਮੂਹਰੇ ਹੈ, ਕਿਤੇ ਆਤਮਾ ਮੂਹਰੇ ਹੈ।
ਇਹੀ ਨਹੀਂ ਸਮਝ ਆਉਂਦੀ ਲੋਕਾਂ ਨੂੰ ਵੀ ਮੂਹਰੇ ਕਿਹਨੂੰ ਕਰੀਏ, ਸਰੀਰ ਨੂੰ ਕਰੀਏ ਕਿ ਆਤਮਾ ਨੂੰ ਕਰੀਏ। ਭੋਗ ਪਾਉਂਦੇ ਨੇ, ਆਤਮਾ ਦੀ ਅਰਦਾਸ ਕਰਦੇ ਨੇ, ਫੋਟੋ ਮੂਹਰੇ ਰੱਖੀ ਹੋਈ ਹੈ। ਆਤਮਾ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਹੈ, ਪਰ ਰੱਖੀ ਮੂਹਰੇ ਫੋਟੋ ਹੈ ਮਾਇਆ ਦੀ, ਜਿਹਦਾ ਸੰਸਕਾਰ ਕਰਿਆ ਹੈ। ਕੀ ਸੰਸਾਰ ਪਾਗਲਾਂ ਦਾ ਭਰਿਆ ਹੋਇਆ ਨਹੀਂ ਹੈ? ਇਹ ਸਾਰੇ ਸੰਸਾਰ ਦੇ ਲੋਕ ਪਾਗਲ ਨੇ। ਇਸ ਕਰਕੇ ਗੁਰਬਾਣੀ ਇਹਨਾਂ ਨੂੰ ਮੂਰਖ ਔਰ ਪਾਗਲੇ ਮੰਨਦੀ, ਅੰਨ੍ਹੇ ਮੰਨਦੀ ਹੈ, ਮੂਰਖਾਂ ਤੇ ਘੋਰ ਮੰਨਦੀ ਹੈ। ਕਿਤੇ ਆਤਮਾ ਤੇ ਖੜੇ ਹੋ ਜਾਂਦੇ ਨੇ ਜਾ ਕੇ, ਕਿਤੇ ਸਰੀਰ ਤੇ ਖੜੇ ਹੋ ਜਾਂਦੇ ਨੇ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਕਿਹਨੂੰ ਅਸੀਂ ਪ੍ਰੈਫਰੈਂਸ ਦਈਏ, ਕਿਹਨੂੰ ਆਤਮਾ ਨੂੰ ਦਈਏ, ਸਰੀਰ ਨੂੰ ਦਈਏ।
ਉਹਦੀ ਫੋਟੋ ਬਣਦੀ ਨਹੀਂ ਜੀ।
ਆਤਮਾ ਤੱਕ ਤਾਂ ਇਹਨਾਂ ਦੀ ਪਹੁੰਚ ਨਾ ਦਿਖੇ ਅੱਖਾਂ ਨੂੰ। ਹਾਂ, ਗੱਲਾਂ ਕਰਦੇ ਨੇ ਆਤਮਾ ਨਾਲ, ਗੱਲਾਂ ਤਾਂ ਆਤਮਾ ਬੋਲਦੀ ਹੈ। ਜਦ ਤੱਕ ਗੱਲਾਂ ਕਰਨ ਵਾਲੇ ਵੀ ਗੱਲਾਂ ਕਰਨ ਵਾਲਾ ਤਾਂ ਹੁਣ ਹੈ ਨਹੀਂ, ਦੇਖਿਆ ਉਹ ਹੈ ਨਹੀਂ ਕਿਸੇ ਨੇ। ਫੋਟੋ ਸਰੀਰ ਦੀ ਹੈ, ਮਿੱਟੀ ਦੀ। ਇਹੋ ਜਿਹੇ ਕੁਛ ਦੇ ਵਿੱਚ ਸੰਸਾਰ ਫਸਿਆ ਹੋਇਆ। ਇਹ ਜਿਹੜਾ ਹੈ ਉਲਝਣ, ਇਹਦਾ ਹੱਲ ਹੈ ਧਰਮ, ਗੁਰਬਾਣੀ ਇਹਦਾ ਹੱਲ ਹੈ। ਇਹ ਉਲਝਣ ਚੋਂ ਕੱਢਣ ਵਾਸਤੇ ਗੁਰਬਾਣੀ ਦੀ ਸਿੱਖਿਆ ਗਿਆਨ, ਇਸ ਮਸਲੇ ਦਾ ਹੱਲ ਹੈ ਗੁਰਬਾਣੀ ਹੈ। ਗੁਰਬਾਣੀ 'ਚ ਇਸੇ ਮਸਲੇ ਨੂੰ ਡਿਸਕਸ ਕੀਤਾ ਸਾਰਾ ਵੀ ਕੀ ਹੈ ਸਾਰੀ ਖੇਡ। ਉਹ ਤਾਂ ਉਹਦਾ ਕਹਿੰਦੇ ਪੱਥਰ ਤਰ ਗਏ, ਰਾਮ ਨੇ ਕਿਵੇਂ ਤਰ ਜਾਣਗੇ, ਹੁਣ ਕਾਹਦੇ ਡੁੱਬ ਗਏ? ਚਲੋ ਜਦ ਤਰਦੇ ਤੇ ਹੁਣ ਡੁੱਬ ਗਏ, ਹੁਣ ਕਾਹਦੇ ਡੁੱਬ ਗਏ? ਕਿਤੇ ਤਾਂ ਹੁੰਦਾ ਹੀ ਪੱਥਰ, ਹੁਣ ਵੀ ਤਰਦੇ ਹੁੰਦੇ। ਦੇਵਾ ਪਾਹਨ ਤਾਰੀਅਲੇ, ਗੱਲ ਪੱਥਰ ਦੀ ਨਹੀਂ ਸੀ ਤਰਨ ਦੀ, ਪੱਥਰ ਵਰਗੇ ਮਨ ਨੇ ਜਿਹੜੇ ਤਰ ਜਾਂਦੇ ਨੇ। ਇਹ ਮਨ ਪੱਥਰ ਹੈ ਜੀ ਤੇ ਅਸਰ ਨਹੀਂ ਹੁੰਦਾ। ਜਿਹਨੂੰ ਇੰਨਾ ਹੀ ਗਿਆਨ ਨਹੀਂ, ਕਦੇ ਆਤਮਾ ਨੂੰ ਮੂਹਰੇ ਕਰ ਦਿੰਦਾ, ਕਦੇ ਸਰੀਰ ਨੂੰ ਮੂਹਰੇ ਕਰ ਲੈਂਦਾ। ਇਹ ਪੱਥਰ ਹੈ, ਇਹ ਆਪੇ ਪੱਥਰ ਹੈ। ਜਿਹੜੇ ਇਸ ਅਵਸਥਾ 'ਚ ਫਸੇ ਹੋਏ ਨੇ, ਇਹ ਸਾਰੇ ਹੀ ਪੱਥਰ ਨੇ। ਇਸੇ ਕਰਕੇ ਪੱਥਰ ਦੀਆਂ ਮੂਰਤੀਆਂ ਦੇ ਅੱਗੇ ਝੁਕਦੇ ਨੇ, ਜਾ ਕੇ ਮੱਥੇ ਟੇਕਦੇ ਨੇ। ਜਿਹੜਾ ਮੂਰਤੀਆਂ ਬਣਾ ਕੇ ਪੂਜਦਾ, ਸਰੀਰ ਦੀ ਪੂਜਾ ਕਰਦਾ, ਪੱਥਰ ਹੈ। ਆਤਮਾ ਦੇ ਬਿਨਾਂ ਸਰੀਰ ਦੇ ਕੀ ਮਤਲਬ ਹੈ, ਕੀ ਹੁੰਦਾ? ਜਿਹੜਾ ਆਤਮਦਰਸ਼ੀ ਆ ਉਹ ਫਿਰ ਮਾਇਆ ਨੂੰ ਨਹੀਂ ਮੰਨਦਾ, ਮੂਰਤੀ ਨੂੰ ਨਹੀਂ ਮੰਨਦਾ, ਉੱਤੇ ਉੱਠ ਜਾਂਦਾ। ਉਹ ਤਰਦਾ ਭਵ ਸਾਗਰ ਤੋਂ ਉੱਤੇ, ਪਾਹਨ ਤਾਰੀਅਲੇ।
ਉਹ ਨਹੀਂ ਫਿਰ ਡੁੱਬਦਾ ਮੂਰਤੀ ਵਿੱਚ। ਉਹ ਮੂਰਤੀ ਵਿੱਚ ਉਹਨੂੰ ਪਤਾ ਵੀ ਸਰੀਰ ਜਿਹੜਾ ਹੈਗਾ ਇਹ ਕੀ ਹੈ, ਇਹ 'ਚ ਪਾਣੀ ਕਿੰਨਾ ਹੈ, ਮਿੱਟੀ ਕਿੰਨੀ ਹੈ, ਇਹ 'ਚ ਹੀਟ ਕਿੰਨੀ ਹੈ। ਉਹ ਹੋਰ ਐਂਗਲ ਤੋਂ ਦੇਖਦਾ ਮਾਇਆ। ਮਾਟੀ ਕਾ ਪੁੱਤਰਾ ਕੈਸੇ ਨੱਚਦਾ ਹੈ, ਉਹ ਸਮਝਦਾ ਇਸ ਗੱਲ ਨੂੰ, ਇਹ ਤਾਂ ਮਾਟੀ ਕਾ ਪੁੱਤਰਾ ਹੀ ਹੈ। ਨੱਚਦਾ ਜਿਹੜਾ ਨਚਾ ਵਿੱਚ ਜਿਹੜੀ ਫੋਰਸ ਨਾਲ, ਉਹ ਇੰਪੋਰਟੈਂਟ ਹੈ, ਉਹਦੀ ਦ੍ਰਿਸ਼ਟੀ ਉਸੇ ਤੇ ਹੀ ਹੈ। ਉਹ ਗੁਰਬਾਣੀ ਉਸੇ ਤੇ ਦ੍ਰਿਸ਼ਟੀ ਕੇਂਦਰਿਤ ਰੱਖਦੀ ਹੈ। ਜੇ ਗੁਰਬਾਣੀ ਗੱਲ ਕਰਦੀ ਹੈ ਆਤਮ ਕਲਿਆਣ ਦੀ, ਉਹ ਗੱਲ ਕਰਦੀ ਹੈ। ਸਰੀਰ ਦਾ ਕਾਹਦਾ ਕਲਿਆਣ ਹੈ? ਸਰੀਰ ਦਾ ਕੀ ਕਲਿਆਣ ਹੁੰਦਾ? ਸਰੀਰ ਦਾ ਤਾਂ ਆਹੀ ਹੈ, ਦੁਨਿਆਵੀ ਪਦਾਰਥਾਂ ਨਾਲ ਕਲਿਆਣ ਸਮਝ ਲੈਂਦੇ ਨੇ ਵੀ ਭੁੱਖਾ ਰੋਟੀ ਮਿਲ ਗਈ ਕਲਿਆਣ ਹੋ ਗਿਆ, ਪਿਆਸਾ ਪਾਣੀ ਮਿਲ ਗਿਆ ਕਲਿਆਣ ਹੋ ਗਿਆ, ਕੱਪੜਾ ਤਨ ਢਕਿਆ ਗਿਆ ਚਲੋ ਕਲਿਆਣ ਹੋ ਗਿਆ। ਇਹਦੀਆਂ ਲੋੜਾਂ ਠੀਕ ਠਾਕ ਵਧੀਆ ਪੂਰੀਆਂ ਹੁੰਦੀਆਂ ਨੇ ਕਲਿਆਣ ਹੋ ਗਿਆ, ਕੋਈ ਚਿੰਤਾ ਫਿਕਰ ਨਹੀਂ ਹੈ। ਇਹਦਾ ਇਦੋਂ ਗਾਹਾਂ ਕੀ ਕਲਿਆਣ ਹੈ? ਇਦੋਂ ਗਾਹਾਂ ਕੀ ਕਲਿਆਣ ਹੈ? ਇਦੋਂ ਗਾਹਾਂ ਫਿਰ ਮਨ ਦੀ ਖੁਸ਼ੀ। ਇਦੋਂ ਤਾਂ ਮਨ ਦੀ ਖੁਸ਼ੀ ਹੈ, ਆਤਮਾ ਦੀ ਖੁਸ਼ੀ। ਪਰਉਪਕਾਰ ਕਰੇ ਤੇ, ਝੂਠ ਤਿਆਗੇ ਤੇ, ਹੇਰਾਫੇਰੀ ਤਿਆਗੇ ਤੇ, ਪਾਪ ਤਿਆਗੇ ਤੇ, ਧਰਮ ਅਪਣਾਏ ਤੇ, ਅਧਰਮ ਤਿਆਗੇ ਤੇ, ਪਰਮਾਰਥ ਦੇ ਰਾਹ ਪਏ ਤੇ, ਸਵਾਰਥ ਤਿਆਗੇ ਤੇ, ਉਹ ਜਿਹੜੀ ਖੁਸ਼ੀ ਮਿਲਦੀ ਹੋਰ ਚੀਜ਼ ਹੈ। ਉਹ ਇਹ ਤੋਂ ਅਗਲੀ ਗੱਲ ਹੈ ਫਿਰ। ਉਹ ਆਤਮਾ ਲੈਵਲ ਦੀ, ਆਤਮਿਕ ਲੈਵਲ ਦੀ ਪੜ੍ਹਾਈ ਆ। ਉਹ ਆਤਮਾ ਨਾਲ ਸੰਬੰਧ, ਆਤਮਾ ਦੀ ਖੁਸ਼ੀ ਕਿੱਥੇ ਹੈ? ਸਰੀਰ ਦੇ ਦੁੱਖ ਸੁੱਖ ਦੇ ਨਾਲ ਆਤਮਾ ਨੂੰ ਫਰਕ ਨਾ ਪਵੇ, ਸਰੀਰ ਦੇ ਦੁੱਖ ਸੁੱਖ ਨੂੰ ਇੱਕੋ ਜਿਹਾ ਸਮਝ ਲਵੇ ਆਤਮਾ, ਵਿਚਲਿਤ ਨਾ ਹੋਵੇ ਸਰੀਰ ਦੇ ਦੁੱਖ ਸੁੱਖ ਨਾਲ। ਇਹ ਵੀ ਪੜ੍ਹਾਈ ਗੁਰਬਾਣੀ ਦੀ ਹੈ। ਜੇ ਸਰੀਰ ਦੇ ਦੁੱਖ ਸੁੱਖ ਨੂੰ ਬਰਾਬਰ ਸਮਝ ਲਵੇ ਫਿਰ ਇਹ ਪੱਥਰ ਤਰ ਗਿਆ। ਜੇ ਸਰੀਰ ਦੇ ਦੁੱਖ ਸੁੱਖ ਨੂੰ ਦੁੱਖ ਸੁੱਖ ਮੰਨਦਾ ਤਾਂ ਇਹ ਪੱਥਰ ਹੈ। ਸਰੀਰ ਦਾ ਦੁੱਖ ਸੁੱਖ ਮੇਰਾ ਦੁੱਖ ਸੁੱਖ ਹੈ, ਸਰੀਰ ਦੀ ਭੁੱਖ ਮੇਰੀ ਭੁੱਖ ਹੈ, ਸਰੀਰ ਦੀ ਲੋੜ ਮੇਰੀ ਲੋੜ ਹੈ, ਫਿਰ ਇਹ ਪੱਥਰ ਹੈ। ਪੱਥਰ ਕੌਣ ਤਾਰਦਾ? ਦੇਵਾ ਦੇਵਤਾ ਤਾਰਦਾ।
ਦੇਵਾ ਪਾਹਨ ਤਾਰੀਅਲੇ।
ਦੇਵਾ ਪਾਹਨ ਤਾਰੀਅਲੇ, ਦੇਵਤੇ ਨੇ ਜਿਹੜੀ ਦੇਵਤਿਆਂ ਨੇ ਸਿੱਖਿਆ ਦਿੱਤੀ ਹੈ, ਉਹਨਾਂ ਨੇ ਪੱਥਰ ਤਾਰੇ ਨੇ। ਇਹਨਾਂ ਨੇ ਦੇਵਤਿਆਂ ਦੇ ਪੱਥਰ ਦੀਆਂ ਮੂਰਤੀਆਂ ਬਣਾ ਲਈਆਂ ਸਨ, ਦੇਵਤੇ ਹੀ ਪੱਥਰ ਦੇ ਬਣਾ ਲਏ।
ਜਿਹੜੇ ਭਗਤਾਂ ਨੇ ਕਿਹਾ ਦੇਵ ਜਿਹੜੇ ਨੇ ਪੱਥਰ ਤਾਰਨ ਵਾਲੇ ਨੇ, ਇਹ ਕਹਿੰਦੇ ਵੀ ਤੁਸੀਂ ਦੇਵਤੇ ਹੀ ਪੱਥਰ ਦੇ ਬਣਾ ਲਓ, ਵੀ ਦੇਵਤੇ ਹੁੰਦੇ ਹੀ ਪੱਥਰ ਦੇ ਨੇ। ਹੁਣ ਪੱਥਰ ਪੱਥਰ ਨੂੰ ਕਿਵੇਂ ਤਾਰੂ ਬਈ? ਇੱਕ ਪੱਥਰ ਤਾਂ ਪਹਿਲਾਂ ਹੀ ਡੁੱਬਿਆ ਪਿਆ, ਇਹ ਇੱਕ ਪੱਥਰ ਬਾਹਰ ਪਿਆ, ਇੱਕ ਪੱਥਰ ਅਸੀਂ ਸਿੱਟ ਦਿੱਤਾ ਪਾਣੀ 'ਚ, ਉਹ ਡੁੱਬ ਗਿਆ। ਚਾਹੇ ਉਹ ਪੱਥਰ ਹੈ ਚਾਹੇ ਮੂਰਤੀ ਹੈ, ਚਲੋ ਇੱਕੋ ਹੀ ਗੱਲ ਹੈ, ਪੱਥਰੇ ਮੰਨ ਲੈਂਦੇ ਆਪਾਂ, ਮੂਰਤੀ ਕਾਹਨੂੰ ਕਹਿਣਾ, ਗੁੱਸਾ ਕਰਨਗੇ। ਇੱਕ ਪੱਥਰ ਥੱਲੇ ਡੁੱਬਿਆ ਪਿਆ ਸੁੱਟਿਆ ਆਪਾਂ ਨੇ, ਇੱਕ ਪੱਥਰ ਆਪਾਂ ਹੋਰ ਸੁੱਟਿਆ, ਕੀ ਦੂਆ ਪੱਥਰ ਉਹ ਪੱਥਰ ਨੂੰ ਤਾਰ ਲੂ ਚੱਕ ਕੇ? ਜੇ ਦੇਵ ਪੱਥਰ ਦਾ, ਉਹ ਪੱਥਰ ਨੂੰ ਪੱਥਰ ਕਿਵੇਂ ਤਾਰੂਗਾ? ਉਹ ਤਾਂ ਆਪ ਡੁੱਬੂਗਾ। ਜੇ ਨਾਮਦੇਵ ਨੇ ਕਿਹਾ ਵੀ ਮੂਰਤੀ ਠੀਕ ਨਹੀਂ ਹੈ, ਜਿਹਤੇ ਪੌੜੀ ਤੇ ਮੈਂ ਪੈਰ ਧਰ ਕੇ ਗਿਆ ਉਹ ਵੀ ਪੱਥਰ ਦੀ ਹੈ, ਮੰਦਰ ਨੂੰ ਜਾਂ ਮੈਂ ਚੜ੍ਹਿਆ ਸਾਡੇ ਪੱਥਰ ਦੀ ਪੌੜੀ ਤੇ ਮੈਂ ਪੈਰ ਧਰਿਆ ਉਹ ਵੀ ਪੱਥਰ ਹੈ, ਤੇ ਗਾਹਾਂ ਜਿਹੜੀ ਮੂਰਤੀ ਉਹ ਵੀ ਪੱਥਰ ਦੀ ਹੈ, ਤੇ ਦੋਏ ਦੇਵਤੇ ਨੇ, ਫਿਰ ਇਹ ਵੀ ਦੇਵਾ ਉਹ ਵੀ ਦੇਵਾ। ਜੇ ਇਹ ਦੇਵ ਮੰਨਦੇ ਹੋ ਪੱਥਰ ਨੂੰ ਤਾਂ ਆਹ ਵੀ ਦੇਵ ਹੈ ਜਿਹਤੇ ਮੈਂ ਪੈਰ ਧਰਿਆ। ਉਸ ਨਾਮਦੇਵ ਦੀ ਮੂਰਤੀ ਬਣਾਤੀ ਇਹਨਾਂ ਨੇ, ਨਾਮਦੇਵ ਦੀ ਮੂਰਤੀ ਬਣਾਤੀ ਵੀ ਗਾਹਾਂ ਨਾ ਗੱਲ ਫੈਲ ਜਾਏ। ਨਾਮਦੇਵ ਦੀ ਵਿਚਾਰਧਾਰਾ ਨੂੰ ਇੱਥੇ ਬ੍ਰੇਕ ਲਾ ਦਈਏ, ਨਾਮਦੇਵ ਦੀ ਮੂਰਤੀ ਬਣਾ ਦਈਏ। ਹੁਣ ਨਾਮਦੇਵ ਦੇ ਭਗਤ ਸਾਰੇ ਨਾਮਦੇਵ ਦੀ ਮੂਰਤੀ ਪੂਜਦੇ ਨੇ, ਮੰਦਰ ਬਣੇ ਹੋਏ ਨੇ, ਗੁਰਬਾਣੀ ਭੁੱਲ ਗਏ, ਨਾਮਦੇਵ ਦੀ ਵਿਚਾਰਧਾਰਾ ਹੀ ਭੁਲਾਤੇ। ਐਸੇ ਸ਼ਾਤਰ ਆਦਮੀ ਬੈਠੇ ਨੇ ਜਿਹੜੇ ਸੱਚ ਦਾ ਵਿਰੋਧ ਕਰ, ਜਿਨ੍ਹਾਂ ਦਾ ਪੇਸ਼ੇਵਰ ਸੱਚ ਦੇ ਵਿਰੋਧੀ ਨੇ, ਸ਼ਾਤਰ ਨੇ ਉਹ। ਉਹ ਮਾਇਆ ਤੇ ਬੜੇ ਬੜੇ ਆ ਜਿਹੜੇ ਮੰਦਰਾਂ ਦੇ ਮਾਇਆ ਉਹ ਤੇ ਕੁੰਡਲੀ ਮਾਰੀ ਬੈਠੇ ਨੇ ਸੱਪ ਮੂੰਹ, ਉਹ ਇੱਛਾਧਾਰੀ ਨਾਗ ਨੇ, ਉਹ ਇਹਦੇ ਤੇ ਕੁੰਡਲੀ ਮਾਰੀ ਹੋਈ ਹੈ ਚੜਾਵੇ ਤੇ ਉਹਨਾਂ ਦੀ। ਜੇ ਆਪਾਂ ਨੇ ਵਿਚਾਰਧਾਰਾ ਉਹ ਪ੍ਰਗਟ ਹੋ ਗਈ, ਇਹ ਮਾਇਆ ਗਈ ਆਪਣੇ ਕੋਲੋਂ, ਚੜਾਵਾ ਨਹੀਂ ਮਿਲਣਾ ਹੈ। ਉਹਨਾਂ ਦੇ ਪਿੱਛੋਂ ਆਉਂਦੀਆਂ ਨੇ, ਜਿਵੇਂ ਇੱਕ ਰਾਜਾ ਬਹੁਤ ਬੜੀ ਇੱਕ ਸਲਤਨਤ ਬਣਾਉਂਦਾ, ਰਾਜ ਬਣਾਉਂਦਾ, ਬੜੇ ਮਹਿਲ ਬਣਾਉਂਦਾ ਵੀ ਮੇਰੇ ਪੁੱਤ ਪੋਤੇ ਰਾਜ ਕਰਨਗੇ, ਗਾਹਾਂ ਗਾਹਾਂ ਉਹਨਾਂ ਦੇ ਵੀ ਪੋਤੇ ਰਾਜ ਕਰਨਗੇ। ਦੇਖੋ ਬਣਾਇਆ ਹੋਇਆ ਲਾਲ ਕਿਲ੍ਹਾ ਕਦੋਂ ਬਣਾਇਆ, ਹੁਣ ਤੇ ਹੀ ਖੜ੍ਹਾ। ਜੋ ਉਹੀ ਖਾਨਦਾਨ ਹੁੰਦਾ, ਕਾਇ ਪੁਸ਼ਤਾਂ ਹੋ ਜਾਂਦੀਆਂ ਰਾਜ ਕਰਦਾ, ਉਹਨੂੰ ਕੀ ਪਤਾ ਸੀ ਮੇਰੇ ਪਿੱਛੋਂ ਕੀ ਹੋਣਾ, ਕਿੰਨਾ ਚਿਰ ਸਾਡੀ ਹਕੂਮਤ ਰਹਿਣੀ ਹੈ।
ਪਰ ਇਹਨਾਂ ਦੀ ਹਕੂਮਤ ਜੋ ਚੱਲਦੀ ਹੈ ਉਵੇਂ, ਇਹ ਹਕੂਮਤ ਧਰਮ ਦੀ ਹਕੂਮਤ ਉਵੇਂ ਚੱਲਦੀ ਹੈ, ਪੁਜਾਰੀ ਉਵੇਂ ਚੱਲਦੇ ਨੇ, ਇਹ ਦੂਏ ਸੰਸਾਰੀ ਰਾਜ ਬਦਲ ਜਾਂਦੇ ਨੇ, ਇਹ ਪੂਜਾ ਉਵੇਂ ਹੀ ਚੱਲਦੀ ਹੈ, ਚੜਾਵਾ ਚੱਲਦਾ ਉਵੇਂ ਹੀ ਝੂਠ ਦਾ।
ਇਹਨਾਂ ਦੀ ਸਲਤਨਤ ਚੱਲਦੀ ਹੈ,
ਇਹਨਾਂ ਦੀ ਸਲਤਨਤ ਉਵੇਂ ਚੱਲਦੀ ਹੈ ਝੂਠ ਦੀ, ਰਾਜਿਆਂ ਦੀ ਝੂਠ ਦੀ ਸਲਤਨਤ ਜਿਹੜੀ ਪਰਜਾ ਦੇ ਨਾਲ ਸੰਬੰਧਿਤ ਹੈ ਉਹ ਬਦਲ ਜਾਂਦੀ ਹੈ। ਉਦੋਂ ਦਾ ਰਾਜੇ ਤੋਂ ਦੁਖੀ ਹੋ ਗਏ ਲੋਕ, ਇਹਨਾਂ ਤੋਂ ਦੁਖੀ ਹੋਏ ਹੀ ਨਹੀਂ। ਇਹਨਾਂ ਦੇ ਝੂਠ ਵੱਲ ਪਬਲਿਕ ਦਾ ਧਿਆਨ ਹੀ ਨਹੀਂ ਹੈ, ਰਾਜੇ ਵੱਲ ਧਿਆਨ ਹੈ, ਰਾਜਾ ਕੀ ਕਰਦਾ ਕੀ ਸੋਚਦਾ, ਰਾਜੇ ਵੱਲ ਤਾਂ ਪਬਲਿਕ ਰੱਖਦੀ ਹੈ ਧਿਆਨ ਜ਼ਿਆਦਾ, ਰਾਜ ਪ੍ਰਬੰਧ ਵੱਲ। ਜਦੇ ਬਦਲ ਦਿੰਦੀ ਹੈ ਵੋਟਾਂ ਪਾ ਕੇ। ਹੁਣ ਜਿਹੜੀ ਹਕੂਮਤ ਠੀਕ ਨਹੀਂ ਚੱਲਦੀ, ਜਿਵੇਂ ਕਾਂਗਰਸ ਨੂੰ ਬਥੇਰਾ ਲੋਕ ਕਹਿੰਦੇ ਰਹੇ ਵੀ ਠੀਕ ਹੋ ਜਾਏ, ਹੁਣ ਕਾਂਗਰਸ ਦਾ ਪੁੱਠਾ ਹੀ ਬਿਠਾ ਦਿੱਤਾ ਲੋਕਾਂ ਨੇ, ਜਾਂ ਨਾ ਹੀ ਹਟੇ ਨਾ ਹੀ ਹਟੇ ਤੇ ਲੋਕ ਪਲਟ ਗਏ। ਪਰ ਧਰਮਾਂ ਤੋਂ ਨਹੀਂ ਇੱਦਾਂ ਪਲਟਦੇ ਲੋਕ, ਧਰਮਾਂ ਤੋਂ ਜੇ ਪਲਟਦੇ ਨੇ ਸੱਚ ਧਰਮ ਤੋਂ ਪਲਟਦੇ ਨੇ, ਛੇਤੀ ਸੱਚ ਧਰਮ ਤੋਂ ਪਲਟਦੇ ਨੇ, ਝੂਠ ਧਰਮ ਤੋਂ ਛੇਤੀ ਨਹੀਂ ਪਲਟਦੇ। ਕਿਉਂ? ਸੰਸਾਰ ਦੇ ਵਿੱਚ ਜਿੰਨੇ ਲੋਕ ਨੇ ਝੂਠ ਪ੍ਰੇਮੀ ਨੇ, ਸੱਚ ਪ੍ਰੇਮੀ ਨਹੀਂ ਹੈ, ਖੁਦਗਰਜ਼ ਨੇ। ਹੁਣ ਹਕੂਮਤ ਇਹਨਾਂ ਦੀਆਂ ਗਰਜ਼ਾਂ ਪੂਰੀਆਂ ਕਰਨ ਦਾ ਠੇਕਾ ਲੈਂਦੀ ਹੈ, ਪਬਲਿਕ ਦੀ ਤਰੱਕੀ ਕਰਨ ਦਾ ਠੇਕਾ ਲੈਂਦੀ ਹੈ। ਮੰਦਰਾਂ ਵਾਲੇ ਤਾਂ ਠੇਕਾ ਲੈਂਦੇ ਨਹੀਂ, ਇਹ ਤਾਂ ਪਰਲੋਕ ਦਾ ਠੇਕਾ ਲੈਂਦੇ ਨੇ, ਇਹ ਸੰਸਾਰ ਦਾ ਠੇਕਾ ਨਹੀਂ ਲੈਂਦੇ। ਬੜੇ ਸ਼ਾਤਰ ਨੇ ਮੰਦਰਾਂ ਵਾਲੇ। ਹਕੂਮਤ ਲੈਂਦੀ ਹੈ ਇੱਥੇ ਦਾ ਠੇਕਾ ਜੀਵਨ ਸੁਖੀ ਕਰਨ ਦਾ, ਇੱਥੇ ਦਾ ਠੇਕਾ ਜਾਂ ਪੂਰਾ ਨਹੀਂ ਹੁੰਦਾ, ਪਬਲਿਕ ਕਹਿੰਦੀ ਹੈ ਉੱਥੇ ਤਾਂ ਗਰੀਬੀ ਦੂਰ ਹੀ ਨਹੀਂ ਹੋਈ, ਇੰਨਾ ਚਿਰ ਹੋ ਗਿਆ ਦੇਖਦਿਆਂ ਨੂੰ, ਬਦਲੋ ਇਹਨਾਂ ਨੂੰ। ਦੂਆ ਕਹਿੰਦਾ ਅਸੀਂ ਛੇਤੀ ਕਰ ਦਾਂਗੇ ਗਰੀਬੀ ਦੂਰ, ਅਸੀਂ ਤਾਂ ਹੁਣੇ ਇੱਕ ਦੋ ਮਹੀਨੇ 'ਚ ਸਾਰੇ ਬਾਹਰਲੀ ਜਿਹੜੇ ਸਵਿਸ ਬੈਂਕ ਦੇ ਮਾਇਆ ਬਾਹਰ ਵਿਦੇਸ਼ਾਂ ਹੁਣ ਲੈ ਆਉਂਦੇ ਹਾਂ, ਦੇਖੋ ਕਿੰਨੇ ਕਿੰਨੇ ਪੈਸੇ ਬਣ ਦਾਂਗੇ। ਉਹ 'ਤੇ ਇਤਬਾਰ ਕਰ ਲੈਂਦੇ ਲੋਕ, ਉਹਨੂੰ ਵੋਟਾਂ ਦੇ ਦਿੰਦੇ ਨੇ, ਦੇ ਦਿੱਤੀਆਂ। ਹੋਣਾ ਉਹਨਾਂ ਦੇ ਵੀ ਕੁਝ ਨਹੀਂ, ਕਰਨਾ ਉਹਨਾਂ ਨੇ ਵੀ ਕੁਝ ਨਹੀਂ। ਪਰ ਲੋਕਾਂ ਨੂੰ ਕਿਹੜਾ ਇੰਨਾ ਗਿਆਨ, ਅਗਿਆਨਤਾ ਦਾ ਫਾਇਦਾ ਉਠਾਇਆ ਜਾ ਰਿਹਾ ਲੋਕਾਂ ਦਾ। ਧਰਮ ਵਾਲੇ ਵੀ ਸਿਆਸਤ ਵਾਲੇ ਵੀ ਦੋਵੇਂ ਲੋਕਾਂ ਦੀ ਅਗਿਆਨਤਾ ਦਾ ਫਾਇਦਾ ਉਠਾਉਂਦੇ ਨੇ। ਜਿੰਨਾ ਚਿਰ ਲੋਕ ਉਹ ਗਿਆਨੀ ਨੇ, ਓਨਾ ਚਿਰ ਇਹਨਾਂ ਦੀਆਂ ਦੋਹਾਂ ਦੀਆਂ ਪੰਜੇ ਘਿਓ 'ਚ ਨੇ, ਝੂਠੇ ਧਰਮ ਵਾਲਿਆਂ ਦੀ ਵੀ, ਝੂਠੀ ਸਿਆਸਤ ਵਾਲਿਆਂ ਦੀ ਵੀ। ਜਿੱਦਣ ਲੋਕ ਗਿਆਨਵਾਨ ਹੋ ਗਏ, ਫਿਰ ਇਹਨਾਂ ਨੂੰ ਪੜ੍ਹਨੇ ਪਾ ਦੇਣਗੇ, ਫਿਰ ਇਹਨਾਂ ਨੂੰ ਸੱਚ ਪੜ੍ਹਨਾ ਪਊਗਾ ਧਰਮ।
ਹੁਣ ਬਹੁਤ ਸਾਰਾ ਪਤਾ ਲੱਗ ਗਿਆ ਲੋਕਾਂ ਨੂੰ। ਇਹਨਾਂ ਨੇ ਜੋ ਵਿਦਵਾਨਾਂ ਨੇ ਜੋ ਕੁਝ ਹੁਣ ਤਾਈਂ ਕੀਤਾ, ਸਾਰਾ ਇਹਨਾਂ ਦਾ ਪਾਜ ਖੁੱਲ੍ਹ ਗਿਆ। ਹੁਣ ਵਿਦਵਾਨਾਂ ਤੋਂ ਲੋਕ ਗਏ ਅੱਕ, ਵਿਦਵਾਨਾਂ ਨੂੰ ਗਏ ਸਮਝ ਕਿੰਨਾ ਕੁ ਚਿਰ ਝੂਠ ਚੱਲੂਗਾ, ਕਿੰਨੇ ਪ੍ਰਕਾਰ ਦਾ ਝੂਠ ਬੋਲ ਲੈਣਗੇ ਇਹ। ਕੂੜ ਨਿਖੁੱਟੇ ਨਾਨਕਾ ਓੜਕ ਸੱਚ, ਤਜਰਬੇ 'ਚ ਆ ਕੇ ਝੂਠ ਨੰਗਾ ਹੋ ਜਾਂਦਾ। ਝੂਠ ਇੰਤਜ਼ਾਰ ਕਰਦੇ ਨੇ ਲੋਕ, ਜਦੋਂ ਨਹੀਂ ਪੂਰਾ ਹੁੰਦਾ, ਜਿਹੜਾ ਉਹਨਾਂ ਦਾ ਕਿਹਾ ਹੋਇਆ ਵਾਅਦਾ ਪੂਰਾ ਨਹੀਂ ਕਰ ਸਕਦੇ, ਲੋਕ ਦੇਖ ਲੈਂਦੇ ਨੇ ਵੀ ਇਹ ਵਾਅਦਾ ਪੂਰਾ ਹੋਣ ਵਾਲਾ ਹੈ ਹੀ ਨਹੀਂ, ਇਹ ਤਾਂ ਸਾਨੂੰ ਬਲੈਕਮੇਲ ਕੀਤਾ ਇਹਨਾਂ ਨੇ। ਗਰੀਬੀ ਹਟਾਓ ਦਾ ਨਾਅਰਾ ਜਿਹੜਾ ਸੀ ਬਲੈਕਮੇਲਿੰਗ ਸੀ, ਹੋਰ ਕੁਝ ਨਹੀਂ ਸੀ। ਹਟ ਵੀ ਸਕਦੀ ਸੀ ਗਰੀਬੀ, ਕੋਈ ਗੱਲ ਨਹੀਂ ਹੈ, ਚਾਈਨਾ ਨੇ ਹਟਾਈ ਹੈ, ਪਰ ਉਹ ਉੱਥੇ ਬਹੁਤ ਕੁਝ ਬਦਲਣਾ ਪੈਣਾ ਸੀ, ਵਿਚਾਰਧਾਰਾ ਬਦਲਣੀ ਪੈਣੀ ਸੀ। ਹਿੰਦੁਸਤਾਨ ਦਾ ਜਿੰਨਾ ਪਖੰਡਵਾਦ ਹੈ ਤੇ ਬੈਨ ਕੌਣ ਲਾਉਂਦਾ? ਚੀਨ ਨੇ ਤਾਂ ਬੈਨ ਲਾਤਾ। ਜਿਹੜਾ ਪਖੰਡਵਾਦ ਹੈ ਧਾਰਮਿਕ, ਜੇ ਤੇ ਬੈਨ ਨਹੀਂ ਸੀ ਲੱਗਦਾ, ਗਰੀਬੀ ਦੂਰ ਹੋ ਹੀ ਨਹੀਂ ਸਕਦੀ। ਸਰਕਾਰ ਨੂੰ ਫਿਰ ਇਮਾਨਦਾਰ ਹੋਣਾ ਪੈਣਾ ਸੀ ਆਪ। ਪਹਿਲਾਂ ਤਾਂ ਸਰਕਾਰ ਆਪ ਇਮਾਨਦਾਰ ਹੋਵੇ, ਬੇਈਮਾਨਾਂ ਨੂੰ ਸਰਕਾਰ ਚੋਂ ਦੂਰ ਰੱਖਣ, ਬਾਹਰ ਰੱਖਣ, ਫਿਰ ਬੇਈਮਾਨ ਧਰਮ ਤੇ ਬੈਨ ਲਾਉਣ। ਜਿਹੜੇ ਬੇਈਮਾਨੀ ਵਾਲਾ ਧਰਮ ਹੈ, ਝੂਠ ਤੇ ਖੜੇ ਹੋਏ ਧਰਮ, ਇਹਨਾਂ ਤੇ ਬੈਨ ਲੱਗੇ। ਦੋਏ ਬੇਈਮਾਨਾਂ, ਜਿੰਨਾ ਚਿਰ ਬੇਈਮਾਨੀ ਤੇ ਨਹੀਂ ਬੈਨ ਲੱਗਦਾ, ਇਮਾਨਦਾਰੀ ਨਹੀਂ ਆਉਂਦੀ, ਓਨਾ ਚਿਰ ਉਥਾਨ ਹੋ ਹੀ ਨਹੀਂ ਸਕਦਾ ਪਬਲਿਕ ਦਾ। ਇੱਥੇ ਹੁਣ ਇਹ ਦੁਨੀਆ ਸਮਝਦੀ ਹੈ ਇਸ ਗੱਲ ਨੂੰ। ਨੈਤਿਕਤਾ ਹੈ ਨਹੀਂ, ਜਿਹਦੇ ਹੱਥ 'ਚ ਕੁਰਸੀ ਆ ਜਾਂਦੀ ਹੈ ਉਹ ਲੁੱਟਦਾ ਬਣਾ ਕੇ ਦੇਸ਼ ਨੂੰ। ਲੁੱਟੇ ਰਹੇ ਨੇ ਸਾਰੇ, ਸਭ ਪਤਾ ਹੀ ਹੈ ਲੋਕਾਂ ਨੂੰ। ਤੇ ਜੇ ਹੁਣ ਮੈਂ ਗਰੀਬ ਆ, ਮੈਂ ਆਪਣਾ ਖਜ਼ਾਨੇ ਭਰਨੇ ਨੇ, ਇਹ ਸਮਾਂ ਹੋਰ ਸਿਆਪਾ ਹੋ ਗਿਆ ਲੋਕ ਰਾਜ ਦਾ। ਨਵੇਂ ਕੰਗਾਲ ਆ ਜਾਂਦੇ ਨੇ, ਪੁਰਾਣੇ ਜਿਹੜੇ ਨੇ ਉਹ ਨਵੇਂ ਰਾਜੇ ਹੋਰ ਉਹ ਲੁੱਟਦੇ ਨੇ। ਅੱਗੇ ਤਾਂ ਰਾਜੇ ਤੇ ਇੱਕ ਵਾਰ ਲੁੱਟ ਕੇ ਰੱਜ ਗਏ, ਗਾਹਾਂ ਤਾਂ ਨਹੀਂ ਸੀ ਲੁੱਟਦੇ। ਹੁਣ ਤਾਂ ਮਾਲਕ ਕੋਈ ਹੈ ਨਹੀਂ। ਸਗੋਂ ਲੁੱਟ ਜ਼ਿਆਦਾ ਹੋ ਗਈ ਰਾਜਿਆਂ ਨੂੰ, ਸਗੋਂ ਲੋਕ ਜ਼ਿਆਦਾ ਦੁਖੀ ਹੋ ਗਏ। ਰਾਜਿਆਂ ਦਾ ਸਥਾਈ ਸਰਕਾਰ ਸੀ, ਹੁਣ ਸਰਕਾਰ ਬਿਲਕੁਲ ਅਸਥਾਈ ਹੈ, ਪਤਾ ਹੀ ਨਹੀਂ ਕਈ ਮਹੀਨੇ ਬਾਅਦ ਬਦਲ ਜਾਣੀ ਹੈ। ਕਹਿਣ ਨੂੰ 5 ਸਾਲ ਦੀ ਹੈ ਇਲੈਕਸ਼ਨ, ਉਹ 15-15 ਦਿਨ ਬਾਅਦ ਇਲੈਕਸ਼ਨ ਹੋਏ ਨੇ। ਵਾਜਪਾਈ ਦੀ ਸਰਕਾਰ 13 ਦਿਨ ਚੱਲੀ ਸੀ, ਇਹਦਾ ਕੋਈ ਭਰੋਸਾ ਨਹੀਂ ਹੈ। ਠੀਕਰੇ 'ਚ ਪਾਇਆ ਦੁੱਧ ਹੈ। ਇਹ ਉਹਨਾਂ ਦੀ ਉਪਜ ਹੈ ਜਿਹੜੇ ਲੋਕਾਂ ਨੇ ਕਿਹਾ ਵੀ ਵੋਟਾਂ ਦਾ ਰਾਜ ਜਿਹੜਾ ਹੋਊਗਾ ਉਹ ਵਧੀਆ ਰਾਜ ਹੋਊਗਾ। ਵੋਟਾਂ ਦਾ ਰਾਜ ਉੱਥੇ ਵਧੀਆ ਹੁੰਦਾ ਜਿੱਥੇ ਇਮਾਨਦਾਰ ਜ਼ਿਆਦਾ ਹੋਣ। ਜਦੋਂ ਜਿੱਥੇ ਬੇਈਮਾਨ ਜ਼ਿਆਦਾ ਹੋਣ ਉੱਥੇ ਵੋਟਾਂ ਦਾ ਰਾਜ ਸਭ ਤੋਂ ਰੱਦੀ ਹੁੰਦਾ। ਬੇਈਮਾਨ ਇਕੱਠੇ ਹੋਣਗੇ ਸਵਾਰਥੀ, ਹਰ ਇੱਕ ਨੂੰ ਕਹਿਣਗੇ ਤੈਨੂੰ ਆਹ ਦਊਂ, ਤੈਨੂੰ ਉਹ ਦਊਂ, ਆਪਾਂ ਨੂੰ ਮੈਨੂੰ ਵੋਟਾਂ ਦਿਓ। ਵੋਟਾਂ ਲੈਣਗੇ ਫਿਰ ਲੁੱਟਣਗੇ ਉਹ। ਉਹ ਤਾਂ ਪਲਾਨ ਪਰ ਉਹ ਤਾਂ ਇਕੱਠੇ ਹੋ ਜਾਂਦੇ ਨੇ ਸਵਾਰਥੀ। ਜਦੋਂ ਜਿੱਤ ਜਾਂਦੇ ਨੇ ਆਪਣਾ ਸਵਾਰਥ ਪੂਰਾ ਕਰਦੇ ਨੇ। ਰਾਜ ਚੰਗੇ ਆਦਮੀ ਨੂੰ ਮਾੜੇ ਆਦਮੀ ਕਿਵੇਂ ਆਗੂ ਬਣਾ ਲੈਣਗੇ? ਇਹ ਕਿਵੇਂ ਸੋਚ ਲਿਆ? ਜੇ ਜਿਨ੍ਹਾਂ ਨੇ ਸੋਚਿਆ ਜਾਂ ਤਾਂ ਬੇਈਮਾਨ ਸੀ ਉਹ, ਜਾਂ ਬਈ ਉਸ ਵੇਲੇ ਕੋਈ ਤਰੀਕਾ ਹੀ ਨਹੀਂ ਸੀ ਉਹਨਾਂ ਕੋਲ, ਹੋਰ ਕੋਈ ਤਰੀਕਾ ਹੈ ਨਹੀਂ ਸੀ। ਪਰ ਤਰੀਕੇ ਤਾਂ ਹੋ ਜਾਂਦੇ, ਹੋਰ ਵੀ ਨਿਕਲੇ ਆਉਂਦੇ, ਉਹਨਾਂ ਹੀ ਲੋਕਾਂ ਨੂੰ ਮਜਬੂਰ ਕਰ ਦਿੰਦੇ ਉਹ। ਅਸਲ 'ਚ ਬੁੱਧਵਾਨ ਹੀ ਨਹੀਂ ਸੀ ਲੋਕ ਜਿਨ੍ਹਾਂ ਦੀ ਇਹ ਸੋਚ ਆ, ਬੁੱਧਹੀਨ ਸੀ। ਬੁੱਧੀਹੀਨਾਂ ਦੀ ਸੋਚ ਹੈ ਲੋਕ ਰਾਜ। ਲੋਕ ਰਾਜ ਸੋਚ ਬੁੱਧੀਹੀਨਾਂ ਦੀ ਹੈ। ਚੰਗੇ ਆਦਮੀ ਡਿਕਟੇਟਰ ਦਾ ਹੀ ਰਾਜ ਚੰਗਾ ਹੈ, ਬਸ਼ਰਤੇ ਕਿ ਡਿਕਟੇਟਰ ਨੇਕ ਹੋਵੇ। ਡਿਕਟੇਟਰ ਨੂੰ ਨੇਕ ਕਿਵੇਂ ਰੱਖਿਆ ਜਾ ਸਕੇ? ਥੱਲੇ ਨੇਕ ਆਦਮੀ ਏਕਤਾ ਰੱਖਣ, ਧਾਰਮਿਕ ਆਦਮੀ ਏਕਤਾ ਰੱਖਣ, ਉਹਨੂੰ ਮਜਬੂਰ ਕਰਨ ਡਿਕਟੇਟਰ ਨੂੰ ਕਿ ਨੇਕ ਤਰੀਕੇ ਨਾਲ ਰਾਜ ਕਰੇ। ਥੱਲੇ ਪਾਵਰ ਹੋਵੇ, ਨੇਕ ਆਦਮੀਆਂ ਕੋਲ ਪਾਵਰ ਹੋਵੇ, ਦੇਵਤਿਆਂ ਕੋਲ ਪਾਵਰ ਹੋਵੇ ਕਿ ਜਦ ਮਰਜ਼ੀ ਰਾਜੇ ਨੂੰ ਬਦਲ ਸਕਣ। ਉਹਨਾਂ ਦੇ ਡਰ ਦੇ ਵਿੱਚ, ਭੈ ਦੇ ਵਿੱਚ ਰਾਜ ਚੱਲੇ, ਧਰਮ ਦੀ ਭੈ ਵਿੱਚ ਰਾਜ ਚੱਲੇ, ਰਾਜਾ ਰਹੇ ਤਾਂ ਕਿਤੇ ਜਾ ਕੇ ਰਾਜ ਉਹ ਠੀਕ ਕਰੂਗਾ। ਫਿਰ ਉਹਨੂੰ ਕਰਨਾ ਪਊ, ਕਰਨਾ ਕੋਈ ਵੀ ਨਹੀਂ ਚਾਹੁੰਦਾ। ਰਾਜ ਨਹੀਂ, ਰਾਜ ਆਪਣਾ ਕਰਦਾ ਜਿਹੜਾ ਆਦਮੀ ਆਪਣਾ ਹੁਕਮ ਚਲਾਊਗਾ।
ਰਾਜੇ
ਦਸਮ ਪਾਤਸ਼ਾਹ ਨੇ ਇਸੇ ਕਰਕੇ ਕਿਹਾ, ਕਹਿੰਦੇ ਧਰਮ ਬਿਨਾ ਨਹੀਂ ਰਾਜ ਚਲੇ ਹੈ। ਧਰਮ ਤੇ ਬਿਨਾ ਜਿੰਨਾ ਚਿਰ ਧਰਮ ਉੱਪਰ ਨਹੀਂ ਆਉਂਦਾ ਰਾਜ ਨਹੀਂ ਚੱਲ ਸਕਦਾ। ਧਰਮ ਕੀਤਾ ਹੋਇਆ ਥੱਲੇ ਉਹਨਾਂ ਨੇ, ਬਾਦਲ ਨੇ ਧਰਮ ਕੀਤਾ ਆਪਣੇ ਅੰਡਰ, ਅਕਾਲ ਤਖਤ ਕਰ ਲਿਆ ਆਪਣੇ ਅੰਡਰ। ਦਸਮ ਗ੍ਰੰਥ ਕਹਿੰਦਾ ਧਰਮ ਬਿਨਾ ਨਹੀਂ ਰਾਜ ਚਲੇ ਹੈ। ਆ ਗਿਆ ਨਾ ਕਾਬੂ, ਮੂਰਤੀ ਪੂਜਾ ਵਾਲਿਆਂ ਦਾ ਕਾਬੂ ਆ ਗਿਆ। ਪਤਾ ਸੀ, ਕਿਹਾ ਸੀ ਸਿਆਣਿਆਂ ਨੇ ਵੀ ਨਾ ਕਰ, ਵਿਚਾਰਧਾਰਕ ਫਰਕ ਹੈ, ਇਹਨਾਂ ਨਾਲ ਨੇੜੇ ਨਾ ਜਾ, ਪਰ ਸਵਾਰਥ ਸੀ। ਬਾਈ ਹੁੱਕ ਔਰ ਕਰੁੱਕ ਮੈਂ ਇੱਕ ਵਾਰ ਚੀਫ ਮਿਨਿਸਟਰ ਬਣਨਾ, ਉਹ ਆਪਣਾ 20 ਸਾਲ ਕਰ ਗਿਆ, ਉਹਨੂੰ ਕਿਹਾ ਖੂਹ 'ਚ ਡਿੱਗੇ ਸਾਰੀ ਜਨਤਾ, ਸਿੱਖੀ ਖੂਹ 'ਚ ਦੇ, ਉਹਨੇ ਕੀ ਲੈਣਾ?
ਉਹਨੇ ਲੈਣਾ ਕੀ ਹੈ? ਉਹਨੇ ਆਪਣਾ ਕਰ ਲਿਆ,
ਸਵਾਰਥ ਪੂਰਾ।
ਉਹਨੇ ਸਵਾਰਥ ਪੂਰਾ ਕਰ ਲਿਆ। ਅੱਗੇ ਕੀ ਹੋਣਾ? ਚਿੱਟਾ ਕੰਧ ਤੇ ਲਿਖਿਆ ਹੋਇਆ ਦੀਂਹਦਾ ਹੀ ਹੈ, ਚਿੱਟਾ ਦੀਂਹਦਾ। ਅੱਗੇ ਹੁਣ ਕੀ ਹੋਣਾ ਤਾਂ ਦੀਂਹਦਾ ਹੀ ਹੈ, ਕੰਧ ਤੇ ਲਿਖਿਆ ਹੋਇਆ। ਇਤਿਹਾਸ ਕੀ ਕਹੂਗਾ ਤੇਰੇ ਇਹਦੇ ਬਾਰੇ, ਉਹ ਵੀ ਦੀਂਹਦਾ, ਕੰਧ ਤੇ ਲਿਖਿਆ ਹੋਇਆ। ਪਰ ਸਵਾਰਥੀ ਆਦਮੀ ਨੂੰ ਨਹੀਂ ਦੀਂਹਦਾ ਹੁੰਦਾ ਕੁਝ ਵੀ। ਸਵਾਰਥੀ ਆਦਮੀ ਨੂੰ ਸਵਾਰਥ ਦੇ ਬਿਨਾਂ ਕੁਝ ਵੀ ਨਹੀਂ ਦੀਂਹਦਾ ਹੁੰਦਾ। ਉਹਨੂੰ ਸਵਾਰਥ ਦੀਂਹਦਾ, ਉਹਨੂੰ ਕੁਛ ਵੀ ਨਹੀਂ ਦੀਂਹਦਾ। ਸਵਾਰਥ ਦੇ ਪਿਛਲੇ ਪਾਸੇ ਮੌਤ ਹੁੰਦੀ ਹੈ, ਸਵਾਰਥ ਦੇ ਪਿਛਲੇ ਪਾਸੇ ਮੌਤ ਹੁੰਦੀ ਹੈ। ਉਹ ਪਿਛਲਾ ਪਾਸਾ ਨਹੀਂ ਦੇਖਦਾ, ਮੂਹਰਲਾ ਪਾਸਾ ਦੇਖਦਾ। ਤਸਵੀਰ ਦਾ ਦੂਆ ਪਾਸਾ ਨਹੀਂ ਦੇਖਦਾ, ਉਹਦੇ ਪਿੱਛੇ ਮੌਤ ਹੁੰਦੀ ਹੈ ਸਵਾਰਥ ਦੇ। ਜਿੰਨਾ ਚਿਰ ਆਦਮੀ ਸਵਾਰਥੀ ਹੈ, ਓਨਾ ਚਿਰ ਜੰਮਣ ਮਰਨਾ ਹੈ, ਮੌਤ ਉਹਦੇ ਗਲ ਪਈ ਹੋਈ ਹੈ। ਜਿੱਦਣ ਪਰਮਾਰਥੀ ਹੋ ਗਿਆ, ਮੌਤ ਨੇੜੇ ਵੀ ਨਹੀਂ ਆਉਂਦੀ ਇਹਦੇ। ਇਹ ਗੁਰਬਾਣੀ ਕਹਿੰਦੀ ਹੈ। ਇਹ ਤਾਂ ਗੁਰਬਾਣੀ ਸਾਰੀ, ਗੁਰਬਾਣੀ ਦਾ ਰਿਜ਼ਲਟ ਇਹ ਹੈ। ਸਵਾਰਥ ਦੇ ਅੱਗੇ ਮੌਤ ਹੈ, ਸਵਾਰਥ ਦੇ ਬੈਕ ਸਾਈਡ ਦੇ ਉੱਤੇ ਪਰਮਾਰਥ ਹੈ। ਬਹੁਤ ਵਧੀਆ ਤਸਵੀਰ ਹੈ ਜਿਹੜੀ ਸਵਾਰਥ ਦੀ ਹੈ। ਤਸਵੀਰ ਅਸੀਂ ਪੁੱਠੀ ਰੱਖਦੇ ਹਾਂ, ਪਿਛਲਾ ਪਾਸਾ ਪਲੇਨ ਨਹੀਂ ਰੱਖਦੇ। ਪਿਛਲਾ ਪਾਸਾ ਤਸਵੀਰ ਦਾ ਪਲੇਨ ਹੁੰਦਾ ਬਿਲਕੁਲ, ਕੁਛ ਵੀ ਨਹੀਂ ਲਿਖਿਆ ਹੁੰਦਾ। ਤੇ ਮੂਹਰਲੇ ਪਾਸੇ ਕਿੰਨੇ ਰੰਗ ਹੁੰਦੇ ਨੇ, ਉਹ ਉਹੀ ਦੇਖਦੇ ਆ ਸੰਸਾਰ, ਪਿਛਲਾ ਪਾਸਾ ਨਹੀਂ ਦੇਖਦਾ। ਸੰਸਾਰ ਬੈਕ ਸਾਈਡ ਨਹੀਂ ਦੇਖਦਾ ਤਸਵੀਰ ਦੀ, ਬੈਕ ਸਾਈਡ ਇਹ ਧਰਮ ਹੈ। ਤਸਵੀਰ ਦੀ ਬੈਕ ਸਾਈਡ ਧਰਮ ਹੈ, ਇਹ ਸੰਸਾਰ ਦਾ ਪੁੱਠਾ ਪਾਸਾ ਧਰਮ ਹੈ। ਪੁੱਠਾ ਪਾਸਾ ਤਾਂ ਧਰਮ ਹੈ ਸੰਸਾਰ ਦਾ। ਦੇਵਾ ਪਾਹਨ ਤਾਰੀਅਲੇ, ਕਹਿੰਦੇ ਦੇਵ ਜਿਹੜਾ ਹੈ ਪਾਹਨ ਤਾਰ ਦਿੰਦਾ। ਇਹ ਸੰਸਾਰ ਦੇ ਲੋਕ ਸਾਰੇ ਪੱਥਰ ਨੇ। ਇਹ ਪੱਥਰ ਕਰਕੇ ਸਰੀਰ ਦੀ ਤਸਵੀਰ ਮਿਲੀ ਹੋਈ ਹੈ। ਇਹ ਡੁੱਬਿਆ ਹੋਇਆ ਸਰੀਰ 'ਚ ਡੁੱਬਿਆ ਹੋਇਆ, ਡੁੱਬਿਆ ਕਿੱਥੇ ਹੋਇਆ, ਕਿਹੜੇ ਭਵਸਾਗਰ ਡੁੱਬਿਆ ਹੋਇਆ, ਲੱਭਦਾ ਨਹੀਂ ਹੁਣ ਜਿੱਥੇ ਡੁੱਬਿਆ ਹੋਇਆ, ਲੱਭ ਲਓ। ਸਰੀਰ 'ਚ ਡੁੱਬਿਆ, ਹੋਰ ਕਿੱਥੇ ਡੁੱਬਿਆ ਹੋਇਆ? ਹੋਰ ਭਵਸਾਗਰ ਸਭ ਸਰੀਰ ਹੈ, ਸਰੀਰ ਹੈ ਭਵਸਾਗਰ ਹੈ ਇਹ। ਟੋਲ ਇਹਨੂੰ ਕਿੱਥੇ ਹੈ? ਉਹ ਪਾਣੀ 'ਚੋਂ ਟੋਲ ਲੂ ਗੋਤਾ ਮਾਰ ਕੇ, ਇੱਥੇ ਗੋਤਾ ਮਾਰ ਕੇ ਟੋਲ ਕੇ ਦਿਖਾਵੇ। ਡਾਕਟਰ ਟੋਲ ਲੈਣ, ਆਤਮਾ ਕਿੱਥੇ ਹੈ? ਡਾਕਟਰਾਂ ਨੂੰ ਨਹੀਂ ਲੱਭਦਾ।